ਡਬਲ ਕੋਟ ਆ ਗਈ ਬਾਈ ਕੁੱਤੀ ਇਹ?
ਡਬਲ ਕੋਟ ਚ ਬਾਈ, ਰਾਖੀ ਵਾਸਤੇ ਸਾਰਿਆਂ ਨੂੰ ਬੈਸਟ ਹੈ ਇਹ।
ਜਿਹੜੇ ਕਹਿੰਦੇ ਨੇ ਬਈ ਆਪਾਂ ਘਰ ਦੀ ਰਾਖੀ ਵਾਸਤੇ ਜਾਂ ਚੰਗਾ ਸਿਆਣੀ ਨਸਲ ਦਾ ਵੀ ਬੱਚੇ ਵੀ ਜਿਹੜੇ ਨਾਲ ਖੇਡ ਸਕਣ ਘਰ ਦੇ, ਹਨਾ ਵੀਰੇ?
ਬਿਲਕੁਲ ਬਿਲਕੁਲ ਜੀ।
ਉਹਨਾਂ ਵਾਸਤੇ ਇਹ ਨਸਲ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਦੋਸਤੋ, ਆਪਾਂ ਤੁਹਾਨੂੰ ਰੂਟੀਨ 'ਚ ਸੇਲ ਵਾਲੇ ਪਸ਼ੂ ਤਾਂ ਦਿਖਾਉਂਦੇ ਰਹਿੰਦੇ ਆ, ਮੱਝਾਂ, ਗਾਵਾਂ, ਜੋ ਵੀ ਹਨਾ, ਕੱਟੇ ਕੱਟੀਆਂ। ਅੱਜ ਨਾ ਪਿੰਡ ਜੋਧਪੁਰ ਪਾਖਰ ਤੇ ਜ਼ਿਲ੍ਹੇ ਬਠਿੰਡੇ ਤੋਂ ਵੀਡੀਓ ਆ। ਬਾਈ ਦਾ ਤੁਹਾਨੂੰ ਆਪਾਂ ਨੰਬਰ ਲੈ ਕੇ ਦੇ ਦਾਂਗੇ। ਬਹੁਤ ਵਧੀਆ ਜਰਮਨ ਸ਼ੈਫਰਡ ਨਸਲ ਆ ਵੀਰ ਕੋਲੇ। ਜਿਹੜੀ ਵੀ ਜਾਣਕਾਰੀ ਤੁਸੀਂ ਭਰਾ ਨਾਲ ਸਾਂਝੀ ਕਰ ਲਿਓ। ਨੰਬਰ ਬਾਈ ਦਾ ਵੀਡੀਓ ਦੇ ਉੱਪਰ ਆਪਾਂ ਚਲਾ ਦਿੰਨੇ ਆ। ਕੀ ਨੰਬਰ ਆ ਬਾਈ ਜੀ ਤੁਹਾਡਾ?
90563 ਬਾਈ ਜੀ।
ਹਾਂਜੀ।
12304।
ਠੀਕ ਹੈ। ਤੇ ਆਹ ਕਿੰਨੇ ਕੁ ਟਾਈਮ ਦੇ ਹੋ ਗਏ ਬਾਈ ਆ ਬੱਚੇ?
ਇਹ 20 ਬਾਈ ਜੀ 20 ਦਿਨਾਂ ਦੇ ਆ ਇਹ ਪੂਰੇ, 9 ਤਰੀਕ ਦੀ ਜਾਣੀ ਕਿ ਹੈਗੇ ਆ ਇਹ। ਅੱਜ 20 ਦਿਨਾਂ ਦੇ ਹੋ ਗਏ ਪੂਰੇ।
20 ਦਿਨਾਂ ਦੇ ਹੋ ਗਏ।
ਹਾਂ, ਪੂਰੇ ਪਿਓਰ, ਜਾਣੀ ਕਿ ਜਿਹੜੇ ਕੁੱਤੇ ਦੇ ਕਤੂਰੇ ਉਹਦੀ ਵੀ ਫੋਟੋ ਨਾਲ ਦਿਖਾਵਾਂਗੇ ਅਸੀਂ, ਜੇ ਦੇਖਣੀ ਚਾਹੁੰਦੇ ਅਗਲਾ, ਉਹ ਕੁੱਤਾ ਵੀ ਦਿਖਾ ਦਿਆਂਗੇ, ਸਾਡੇ ਮਿੱਤਰ ਕੋਲ ਹੀ ਹੈ ਕੁੱਤਾ।
ਠੀਕ ਆ, ਠੀਕ ਆ। ਤੇ ਠੀਕ ਆ ਬਈ। ਹਾਂ, ਪਿੰਡ ਦੇ ਹੀ ਆ।
ਹਾਂਜੀ।
ਤੇ ਇਹ ਡਬਲ ਕੋਟ ਆ ਗਈ ਬਾਈ ਕੁੱਤੀ ਇਹ?
ਡਬਲ ਕੋਟ ਚ ਬਾਈ, ਰਾਖੀ ਵਾਸਤੇ ਸਾਰਿਆਂ ਨੂੰ ਬੈਸਟ ਹੈ ਇਹ।
ਜਿਹੜੇ ਕਹਿੰਦੇ ਨੇ ਬਈ ਆਪਾਂ ਘਰ ਦੀ ਰਾਖੀ ਵਾਸਤੇ ਜਾਂ ਚੰਗਾ ਸਿਆਣੀ ਨਸਲ ਦਾ ਵੀ ਬੱਚੇ ਵੀ ਜਿਹੜੇ ਨਾਲ ਖੇਡ ਸਕਣ ਘਰ ਦੇ, ਹਨਾ ਵੀਰੇ?
ਬਿਲਕੁਲ ਬਿਲਕੁਲ ਜੀ।
ਉਹਨਾਂ ਵਾਸਤੇ ਇਹ ਨਸਲ ਆ ਬਾਈ, ਜਰਮਨ ਸਭ ਤੋਂ ਬੈਸਟ ਨਸਲ ਆ।
ਬਿਲਕੁਲ ਬੈਸਟ ਹੈ ਜੀ ਉਹਨਾਂ ਨੂੰ ਇਹ। ਹਾਂਜੀ
ਆਪਣੇ ਕੋਲੇ ਵੀ ਹੁੰਦਾ ਸੀ ਇੱਕ ਕੁੱਤਾ, ਬਹੁਤ ਸਿਆਣੇ ਹੁੰਦੇ ਆ, ਮਾਲਕ ਦਾ ਬਹੁਤ ਵਫਾਦਾਰ ਆ।
ਹਾਂਜੀ। ਤੁਸੀਂ ਵੀ ਦੇਖ ਲਓ ਚੱਕ ਕੇ, ਕੋਈ ਵੱਢਦੇ ਨਹੀਂ ਜੀ, ਕੁਛ ਨਹੀਂ।
ਬਾਕੀ ਆ ਦੇਖੋ ਵੀਰੇ, ਇੱਥੋਂ ਫੜਿਓ ਬਾਈ ਇਹਨੂੰ।
ਬੱਚਾ ਦੇਖ ਸਕਦੇ ਹੋ ਚੱਕ ਕੇ।
ਜਿਵੇਂ ਮੈਂ ਓਪਰਾ ਬੰਦਾ ਹੈਗਾ, ਦੇਖ ਲੈ ਆਪਾਂ ਜਮਾ ਕੁਛ ਨਹੀਂ ਕਹਿੰਦੀ। ਆਹ ਦੇਖ, ਕਿੰਨੇ ਮੇਲ ਆ ਕਿੰਨੇ ਫੀਮੇਲ ਆ ਬਈ ਇਹ ਚ?
ਇਹ ਬਾਈ ਜੀ ਤਿੰਨ ਮੇਲ ਹੈ, ਤਿੰਨ ਫੀਮੇਲ ਹੈ।
ਦੂਰੋਂ ਪਿੱਛੇ ਕਰ ਲਓ ਥੋੜ੍ਹਾ ਜਿਹਾ। ਤਿੰਨ ਵੀਰ ਕਹਿੰਦਾ ਇਹ ਚ ਫੀਮੇਲ ਆ ਤੇ ਤਿੰਨ ਹੀ ਮੇਲ ਆ ਗਏ, 6 ਆ ਟੋਟਲ ਬੱਚੇ।
ਹਾਂਜੀ।
ਬਾਈ ਦਾ ਵੀਡੀਓ ਦੇ ਉੱਪਰ ਨੰਬਰ ਚੱਲੀ ਜਾਂਦਾ, ਪਿੰਡ ਜੋਧਪੁਰ ਪਾਖਰ ਤੇ ਜ਼ਿਲ੍ਹਾ ਬਠਿੰਡਾ। ਜੇ ਕਿਸੇ ਭਰਾ ਨੇ ਹੋਰ ਜਾਣਕਾਰੀ ਲੈਣੀ ਹੈ ਕੋਈ ਬੱਚਿਆਂ ਬਾਰੇ ਤਾਂ ਬਾਈ ਨੂੰ ਸੰਪਰਕ ਕਰ ਲਿਓ। ਆਹ ਦੇਖੋ।